ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੀਨਾ ਸਾਹਿਬ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਪੱਤੋ ਹੀਰਾ ਤੋਂ ਸਲਾਬਤਪੁਰੇ ਵਾਲੇ ਪਾਸੇ ਨੂੰ ਜਿਹੜੀ ਸੜਕ ਲੰਘਦੀ ਹੈ, ਉਸ ਸੜਕ ਦੇ ਉੱਤੇ ਦੀਨਾ ਪਿੰਡ ਜਾਂ ਦੀਨਾ ਸਾਹਿਬ ਪਿੰਡ ਆਉਂਦਾ ਹੈ। ਨਾਲ ਦਾ ਪਿੰਡ ਇਹਦੇ ਕਾਂਗੜ ਹੈ, ਹਾਲਾਂਕਿ ਉਹ ਬਠਿੰਡੇ ਜ਼ਿਲ੍ਹੇ 'ਚ ਰਹਿ ਜਾਂਦਾ ਹੈ। ਸੋ ਦੀਨਾ ਕਾਂਗੜ ਜੁਆਇੰਟ ਨਾਮ ਆਪਾਂ ਜਾਣਦੇ ਹਾਂ ਤੇ ਦੀਨਾ ਸਾਹਿਬ ਇਤਿਹਾਸਕ ਪਿੰਡ ਦੇ ਵਿੱਚੋਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ। ਜਿਹੜੇ ਘਰ ਚੋਂ ਵੀਡੀਓ ਦਿਖਾ ਰਿਹਾ, ਦੱਸੋ ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਸਹਾਇਕ ਕਿੱਤੇ ਦੇ ਤੌਰ ਤੇ ਕਰਦੇ ਆ। ਇਹਨਾਂ ਕੋਲ ਅੱਜ ਦੋ ਮੱਝਾਂ ਵਿਕਾਊ ਹੈ, ਦੋਨੇ ਹੀ ਤੋਕੜ ਗੱਭਣ, ਚੈੱਕ ਪਾਸ ਹੈ। ਚੈੱਕ ਪਾਸ ਵੀ ਇਹ ਬਾਈ ਜੀ ਹੋਰੀ ਦੱਸਦੇ ਆ ਵੀ ਅੱਜ ਹੀ ਚੈੱਕ ਪਾਸ ਕਰਾਈਆਂ। ਇਹ ਜਿਹੜਾ ਗਲਵਜ਼ ਹੁੰਦਾ ਡਾਕਟਰ ਦਾ, ਉਹ ਇੱਥੇ ਹੀ ਪਿਆ ਹੈ। ਬਾਕੀ ਤੁਸੀਂ ਜਿਹੜਾ ਵੀਰ ਲਿਜਾਣਾ ਚਾਹੁੰਦਾ ਉਹ ਵੀ ਚੈੱਕ ਪਾਸ ਕਰਾ ਕੇ ਲਿਜਾ ਸਕਦਾ, ਕੋਈ ਪ੍ਰੋਬਲਮ ਨਹੀਂ। ਤੋ ਤੁਸੀਂ ਬੇਸ਼ੱਕ ਚੈੱਕ ਕਰਵਾ ਕੇ ਲਿਜਾਇਓ, ਪਰ ਇਹ ਕਨਫਰਮ ਹੋ ਗਈਆਂ ਅੱਜ ਤੇ ਅੱਜ ਹੀ ਤੁਹਾਨੂੰ ਇਹ ਵੀਡੀਓ ਦੇ ਮਾਧਿਅਮ ਨਾਲ ਦਿਖਾ ਦਿਆਂਗੇ। ਆਓ ਡਿਟੇਲ ਪੁੱਛੀਏ। ਤੋਕੜ ਗੱਭਣ ਇੱਥੇ ਜਿੰਨਾ ਦੁੱਧ ਦੇ ਰਹੀਆਂ, ਜਿੰਨਾ ਤੁਹਾਨੂੰ ਦੁੱਧ ਦੱਸਿਆ ਜਾਊਗਾ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਉਦੋਂ ਬਾਅਦ ਚ ਤੁਸੀਂ ਘਰੇ ਲਿਜਾ ਕੇ ਇਹਨਾਂ ਤੋਂ ਕਿੰਨਾ ਦੁੱਧ ਚੋਣੇ ਆ ਜਾਂ ਇਹ ਕਿਸ ਤਰ੍ਹਾਂ ਮਿਲਦੀਆਂ, ਉਹ ਬਾਅਦ ਦੀ ਗੱਲ ਹੈ। ਸੋ ਇੱਥੇ ਆਪਦੀ ਤਸੱਲੀ ਫੁੱਲ ਤੁਸੀਂ ਕਰ ਸਕਦੇ ਹੋ। ਆਓ ਡਿਟੇਲ ਪਹਿਲੇ ਨੰਬਰ ਵਾਲੀ ਬਾਰੇ ਪਹਿਲਾਂ ਤੇ ਫਿਰ ਦੂਜੀ ਬਾਰੇ ਪੁੱਛਾਂਗੇ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਬਾਈ ਨਾਮ ਮੇਰਾ ਜੰਟਾ ਫੌਜੀ, ਨੰਬਰ ਮੇਰਾ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ। ਠੀਕ ਹੈ ਜੀ। ਅੱਛਾ, ਅੱਜ ਆਪਾਂ ਦੋ ਮੱਝਾਂ ਵੇਚਣ ਲੱਗੇ ਹੋ ਜੀ। ਜਿਹੜੀ ਪਹਿਲੇ ਨੰਬਰ ਵਾਲੀ ਮੱਝ ਹੈ, ਕਿੰਨੇ ਚਿਰ ਦੀ ਚੈੱਕ ਪਾਸ ਹੋ ਗਈ ਅੱਜ?
ਇਹ ਅੱਜ ਹੀ ਕੀਤੀ ਜੀ, ਢਾਈਆਂ ਮਹੀਨਿਆਂ ਦੀ ਆ।
ਢਾਈਆਂ ਮਹੀਨਿਆਂ ਦੀ ਕਨਫਰਮ ਹੋ ਗਈ ਹੈ।
ਹਾਂ, ਪਹਿਲੇ ਸੂਏ ਝੋਟੀ ਆ ਇਹ, ਨੀਲੀ ਦੇ ਵਿੱਚ ਪੈਂਦੀ ਆ, ਅੱਠ ਕਿਲੋ ਦੁੱਧ ਆ, ਮਗਰ ਕੱਟੀ ਆ।
ਠੀਕ ਹੈ। ਹੁਣ ਅੱਠ ਕਿਲੋ ਦੁੱਧ ਦੋਨੇ ਟਾਈਮ ਦੇ ਰਹੀ ਹੈ।
ਹਾਂ, ਦੋਨੇ ਟਾਈਮ।
ਮਿਲਦੀ ਕੱਟੀ ਤੇ ਹੈ ਜਾਂ
ਕੱਟੀ ਦੀ ਮਿਲ ਪੈਂਦੀ, ਊਂ ਚਾੜ ਤੇ ਹੀ ਮਿਲ ਪੈਂਦੀ।
ਝਾੜ ਤੇ ਵੀ ਮਿਲ ਪੈਂਦੀ?
ਹਾਂ, ਇਹਦਾ ਪਝੱਤਰ ਹਜ਼ਾਰ ਰੁਪਇਆ ਮੰਨ ਜੀ।
ਕੀ ਡਿਮਾਂਡ ਕਰਦੇ ਹੋ ਜੀ ਇਹਦੀ? ਤੋਰ ਦਈਏ ਥੋੜੀ ਇਹਨੂੰ। ਦੋਸਤੋ, ਮੈਂ ਦੁਪਹਿਰੇ ਵੀਡੀਓ ਬਣਾ ਰਿਹਾ ਤੇ ਤਿੰਨ ਵੱਜ ਕੇ ਪੰਜ ਸੱਤ ਮਿੰਟ ਹੋਣਗੇ, ਇਹ ਚੀਜ਼ ਧਿਆਨ 'ਚ ਰੱਖ ਲਓ। ਟਾਈਮ ਜਿਹੜਾ ਉਹ ਲਗਭਗ ਤਿੰਨ ਵਜੇ ਦੇ ਆਸ-ਪਾਸ ਦਾ। ਸਿੰਗ ਕੁੰਡੇ ਹੈ, ਕੱਟੀ ਇਹਦੇ ਨਾਲ ਹੈ, ਮਾਰਕਿੰਗ ਨੀਲੀ ਰਾਵੀ ਵਾਲੀ ਹੈ। ਅੱਠ ਕਿਲੋ ਦੁੱਧ ਦੋਨੇ ਟਾਈਮ ਮਿਲਦੀ ਹੈ ਤੇ ਦੇ ਦਿੰਦੀ ਹੈ ਇੰਨਾ ਕੁ। ਦਰਮਿਆਨੇ ਕੱਦ 'ਚ ਹੈ।
ਪਹਿਲੇ ਸੂਏ।
ਬਾਕੀ ਮੋੜ ਲਓ ਜੀ ਬਸਾਂ ਉਹ, ਕਿਉਂਕਿ ਤੋਕੜ ਆ ਤੇ ਹਵਾਨਾ ਇਸੇ ਤਰੀਕੇ ਨਾਲ ਦਿਖਾਊਗੀ। ਰੇਟ ਪਝੱਤਰ ਹਜ਼ਾਰ ਰੱਖਿਆ, ਮੌਕੇ ਤੇ ਥੋੜਾ ਬਹੁਤ ਮਾਨਤਾਨ ਹੋ ਜਾਂਦਾ ਹੁੰਦਾ, ਉਹਦੇ ਲਈ ਤੁਹਾਨੂੰ ਇੱਥੇ ਆਉਣਾ ਵੀ ਪਊਗਾ ਤੇ ਗੱਲਬਾਤ ਕਰਿਆ ਵੀ ਪਤਾ ਲੱਗ ਜਾਣਾ। ਇਹ ਇਹਦੇ ਨਾਲ ਕੱਟੀ ਦੱਸੋ ਜਿਹੜੀ ਤੁਸੀਂ ਦੇਖ ਸਕਦੇ ਹੋ ਇਹ। ਸੋ ਅੱਠ ਕਿਲੋ ਦੁੱਧ ਦੋਨੇ ਟਾਈਮ ਇਹ ਦੇ ਰਹੀ ਹੈ ਤੇ ਉਹ ਦੁੱਧ ਇੱਥੇ ਹੀ ਚੋ ਲਿਓ। ਮੈਂ ਇਸ ਕਰਕੇ ਰਿਕੁਐਸਟ ਕੀਤੀ ਹੈ ਵੀ ਕਈ ਵਾਰਾਂ ਸਾਂਭ ਸੰਭਾਲ ਜਾਂ ਉੱਪਰੇ ਥਾਂ ਤੇ ਜਾ ਕੇ ਪਸ਼ੂ ਕਈ ਵਾਰਾਂ ਦੁੱਧ ਥੋੜਾ ਬਹੁਤਾ ਘੱਟ ਸਕਦਾ ਹੁੰਦਾ। ਜਿਹੜੀ ਦੋ ਨੰਬਰ ਤੇ ਮੱਝ ਹੈ ਜੀ, ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਵੀ ਬਾਈ ਜੀ ਢਾਈਆਂ ਮਹੀਨੇ ਦੀ, ਇਹ ਵੀ ਅੱਜ ਹੀ ਚੈੱਕ ਕਰਾਈ ਹੈ।
ਇਹ ਵੀ ਅੱਜ ਹੀ ਚੈੱਕ ਕਰਾਈ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹ ਦੁੱਧ ਕਿੰਨਾ ਦੇ ਰਹੀ ਹੈ?
ਇਹਦੇ ਥੱਲੇ ਦੁੱਧ ਹੁਣ ਹੈਗਾ ਜੀ ਸੱਤ ਕਿਲੋ।
ਇਹਦੇ ਨਾਲ ਬੱਚਾ ਹੈ?
ਬੱਚਾ ਮਰ ਗਿਆ ਜੀ ਇਹਦਾ।
ਠੀਕ ਹੈ, ਬੱਚਾ ਹੈ ਨਹੀਂਗਾ। ਹੁਣ ਮਿਲਦੀ ਇਹ ਫਿਰ ਚਾਰ ਠੀਕ ਹੈ।
ਚਾਰ ਤੇ ਚਾਰ ਤੇ ਮਿਲਦਾ ਜੀ ਥਾਪੀ ਤੇ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਹੀ ਪਝੱਤਰ ਹਜ਼ਾਰ ਜੀ।
ਤੋਰ ਦਈਏ ਵੀ। ਸੋ ਦੋਸਤੋ, ਰੇਟ ਸੇਮ ਹੈ। ਇਹਦੇ ਥੱਲੇ ਦੁੱਧ ਸੱਤ ਕਿਲੋ ਹੈ, ਮਿਲਦੀ ਦੋਨੇ ਟਾਈਮ ਚਾਟ ਦੇ ਉੱਤੇ ਹੈ। ਢਾਈਆਂ ਦੀ ਇਹ ਚੈੱਕ ਪਾਸ ਹੈ।
ਸੋ ਬਾਕੀ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਲਿਆਓ ਜੀ ਵਾਪਸ। ਸੋ ਜਿਹੜਾ ਵੀਰ ਲਿਜਾਣਾ ਚਾਹੁੰਦਾ ਦੋਸਤੋ, ਬੇਸ਼ੱਕ ਗੱਭਣ ਵੀ ਕਨਫਰਮ ਕਰਾ ਲਿਓ ਤੇ ਨਾਲ ਦੁੱਧ ਵੀ ਚੋ ਕੇ ਦੇਖ ਲਿਓ। ਦੋਨਾਂ ਦਾ ਰੇਟ ਡੇਢ ਲੱਖ ਰੁਪਇਆ ਹੈ, ਸੇਮ ਰੇਟ ਹੈ ਪਝੱਤਰ ਪਝੱਤਰ ਪਰ ਹੈੱਡ। ਜਿਹੜਾ ਵੀਰ ਪਸੰਦ ਕਰਦਾ ਤਾਂ ਤੁਸੀਂ ਕੰਟੈਕਟ ਬਾਈ ਜੀ ਹੋਰਾਂ ਨਾਲ ਬਣਾ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।